ਆ ਵੀਰੋ, ਉਹ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਆ ਜਿਹੜੀ chamkila ਫਿਲਮ ਬਣਾਈ ਜਾ ਰਹੀ ਆ, ਇਹ ਕਿਸੇ ਗੇਮ ਦੇ ਤਹਿਤ ਬਣਾਈ ਜਾ ਰਹੀ ਆ ਤੇ ਗੇਮ ਹੋ ਗਈ, ਗੇਮ ਹੋ ਗਈ ਵੀਰੋ, ਗੇਮ ਹੋ ਗਈ। ਪੰਜਾਬ ਨੂੰ ਕਰਤਾ ਦੋ ਫਾੜ, ਇੱਕ ਪਾਸੇ ਹੋ ਗਏ ਜੱਟ ਤੇ ਇੱਕ ਪਾਸੇ ਹੋ ਗਏ ਚਮਾਰ। ਤੇ ਵੀਰੋ, ਸੋਸ਼ਲ ਮੀਡੀਆ ਤੇ ਲੜਾਈ ਚੱਲ ਪਈ ਆ ਤੇ ਹਾਲ ਤੇ ਆ ਵੀ ਹੁਣ ਮਾੜਾ ਜਿਹਾ ਜਿਵੇਂ ਨਹੀਂ ਹੁੰਦਾ ਬਰੂਦ ਦੇ ਢੇਰ ਨੂੰ ਕਿਸੇ ਨੇ ਮਾੜੀ ਜਿਹੀ ਤੀਲੀ ਲਾ ਤੀ ਤੇ ਬਰੂਦ ਦਾ ਢੇਰ ਫਟ ਗਿਆ, ਇਹ ਹਾਲਤ ਬਣੀ ਪਈ ਆ। ਹੁਣ ਜੇ ਕੱਲ ਨੂੰ ਕਿਸਾਨੀ ਧਰ ਧਰਨਾ ਲੱਗੂਗਾ, ਜੇ ਸਰਕਾਰ ਨੇ ਲੋਕਾਂ ਦੀਆਂ ਜ਼ਮੀਨਾਂ ਅੰਡਰ ਲੈਣੀਆਂ ਹੋਈਆਂ ਤੇ ਪੰਜਾਬ ਦੋ ਫਾੜ ਹੋ ਗਿਆ ਆ ਤੇ ਆਰਾਮ ਨਾਲ ਜ਼ਮੀਨਾਂ ਤੇ ਕਬਜ਼ਾ ਹੋ ਸਕੂਗਾ। ਇਹ ਤੁਸੀਂ ਖੁਦ ਸੋਚੋ ਵੀ ਨੈਟਫਲਿਕਸ ਦੀਆਂ ਪੰਜ ਸੌ ਪੰਜ ਸੌ ਕਰੋੜ ਦੀਆਂ ਫਿਲਮਾਂ ਦੀ ਇੰਨੀ ਪ੍ਰਮੋਸ਼ਨ ਨਹੀਂ ਹੋਈ ਜਿਹੜੀ ਇਹਦੀ ਇਹ ਸੜੀ ਜੀ ਫਿਲਮ ਦੀ ਪ੍ਰਮੋਸ਼ਨ ਹੋਈ ਆ। ਦੂਜੀ ਗੱਲ, ਚਮਕੀਲਾ ਦੇ ਵਿੱਚ ਹੈ ਹੀ ਨਹੀਂ, ਚਮਕੀਲੇ ਦਾ ਨਾਂ ਯੂਜ਼ ਕੀਤਾ ਗਿਆ ਲੋਕਾਂ ਨੂੰ ਖਿੱਚਣ ਵਾਸਤੇ। ਚਮਕੀਲਾ ਆ ਦਲਜੀਤ ਤਾਂ ਰੋਈ ਜਾਂਦਾ ਰੋਈ ਜਾਂਦਾ, ਚਮਕੀਲਾ ਹਮੇਸ਼ਾ ਹੱਸਦਾ ਰਹਿੰਦਾ ਸੀ। ਤੇ ਵੀਰੋ, ਇਹ ਗੇਮ ਹੋ ਗਈ ਆ, ਜਿਹੜੀ ਗੱਲ ਮੈਂ ਕਹੀ ਸੀ ਉਹ ਹੋ ਗਈ ਆ। ਇਹ ਵੀਰੋ ਸਰਕਾਰੀ ਏਜੰਸੀਆਂ ਦੀ, ਖਾਸ ਕਰ ਵਿਦੇਸ਼ੀ ਏਜੰਸੀਆਂ, ਕਾਰਪੋਰੇਟ ਵਰਲਡ ਬੈਂਕ ਦੀ ਵੱਡੀ ਚਾਲ ਸੀ ਤੇ ਉਹ ਕਾਮਯਾਬ ਹੋ ਗਏ ਆ। ਹੁਣ ਥੋੜੇ ਜਿਹੇ ਦੋ ਚਾਰ ਉਹਨਾਂ ਨੇ ਹੋਰ ਸਟੰਟ ਕਰਤੇ ਤੇ ਪੰਜਾਬ ਦੇ ਹਾਲਾਤ ਖਰਾਬ ਹੋ ਜਾਣੇ ਆ। ਇਸੇ ਵਾਸਤੇ ਫਿਲਮ ਬਣਾਈ ਗਈ ਸੀ ਕਿ ਪੰਜਾਬ ਦੇ ਲੋਕਾਂ ਨੂੰ ਦੋ ਫਾੜ ਕੀਤਾ ਜਾਵੇ, ਪੰਜਾਬ ਵਿੱਚ ਮਾਹੌਲ ਖਰਾਬ ਕੀਤਾ ਜਾਵੇ ਤੇ ਉਹਦੇ ਵਿੱਚ ਉਹ ਇੱਕ ਵੱਡੇ ਲੈਵਲ ਤੇ ਕਾਮਯਾਬ ਹੋ ਗਏ ਆ, ਬਹੁਤ ਹੀ ਵੱਡੇ ਲੈਵਲ ਤੇ ਕਾਮਯਾਬ ਹੋਏ ਆ। ਤੇ ਵੀਰੋ, ਇਹ ਇਹ ਜਿਹੜੇ ਪੰਜਾਬੀ ਆ ਜਿਹੜਾ ਦਲਜੀਤਾ, ਇਹਨਾਂ ਕਦੀ ਨਸ਼ਿਆਂ ਦੇ ਫਿਲਮਾਂ ਕਿਉਂ ਨਹੀਂ ਬਣਾਈਆਂ ਕਿ ਪੰਜਾਬ 'ਚ ਨਸ਼ਾ ਕਿਸ ਲੈਵਲ ਤੇ ਵਿਕਦਾ ਤੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨੀ ਨੂੰ ਵਿਦੇਸ਼ਾਂ 'ਚ ਕਿਵੇਂ ਕਿਵੇਂ ਧੱਕੇ ਖਾਣੇ ਪੈਂਦੇ ਆ। ਇਸ ਲੈਵਲ ਤੇ ਕਦੀ ਇਹਨਾਂ ਫਿਲਮਾਂ ਕਿਉਂ ਨਹੀਂ ਬਣਾਈਆਂ? ਇਹ ਸਭ ਜਿੰਨਾ ਬਾਲੀਵੁੱਡ ਬਾਲੀਵੁੱਡ ਗੈਂਗ ਆ, ਉਹ ਵਰਿੰਦਰ ਟਾਈਮ ਜਾਂ ਹਿੰਦੀ ਵਿੱਚ ਧਰਮਿੰਦਰ ਟਾਈਮ ਸੱਚੇ ਸੁੱਚੇ ਲੋਕ ਹੁੰਦੇ ਸੀ। ਇਹ ਤੇ ਆ ਜਿੰਨਾ ਬਾਲੀਵੁੱਡ ਬਾਲੀਵੁੱਡ ਗੈਂਗ ਆ, ਸਾਰੇ ਖੱਚ ਆ। ਮੈਂ ਖੁਦ ਡਾਇਰੈਕਟਰ ਹਾਂ, ਪੰਜ ਸੱਤ ਫਿਲਮਾਂ ਮੈਂ ਬਣਾਈਆਂ ਛੋਟੀਆਂ ਵੱਡੀਆਂ ਵਾਸਤੇ। ਮੈਂ ਜਦੋਂ ਸਕ੍ਰਿਪਟ ਲੈ ਕੇ ਜਾਂਦਾ ਸੀ, ਸਾਹਮਣੇ ਵਾਲੇ ਉਦੋਂ ਹੀ ਕਹਿੰਦੇ, ਨਾ ਨਾ ਭਾਈ, ਅਸੀਂ ਇਸ ਮੁੱਦੇ ਤੇ ਫਿਲਮ ਨਹੀਂ ਬਣਾਉਣੀ, ਸਿੱਧਾ ਹੀ ਮਨਾ ਕਰ ਦਿੰਦੇ ਸੀ। ਕਿਉਂ? ਕਿਉਂਕਿ ਸਾਰੇ ਮੁੱਕ ਮੋਕਾਂ ਮਾਰਦੇ ਆ, ਸਾਰੇ ਹੀ ਬੋਂਡੂ ਆ। ਤੇ ਪੰਜਾਬ ਦੀ ਹਾਲਤ ਕਿਹੋ ਜਿਹੀ ਹੋ ਗਈ ਆ, ਇਹ ਤੁਹਾਨੂੰ ਪਤਾ ਹੀ ਆ, ਪਤਾ ਹੀ ਆ। ਪੰਜਾਬ 'ਚ ਨਸ਼ੇ ਥਾਂ ਥਾਂ ਵ- ਵਿਕਣ ਡਏ ਆ ਤੇ ਵਿਕਾਉਂਦਾ ਕੌਣ ਆ? ਵੱਡੇ ਲੋਕ, ਵੱਡੇ ਲੋਕ। ਮਾੜਾ ਬੰਦਾ ਨਸ਼ੇ ਕਿੱਥੋਂ ਵੇਚੂ? ਮਾੜਾ ਬੰਦਾ ਜੇ ਕਿਸੇ ਨੇ ਮਾੜਾ ਜਿਹਾ ਕਿਸੇ ਕੋਲ ਲਾਇਸੈਂਸ ਹੈ ਨਹੀਂ ਤੇ ਉਹ ਪੁਲਿਸ ਵਾਲੇ ਉੱਥੇ ਉਹਨੂੰ ਫੈਨ ਮਾਰ ਦੇਣਾ ਹੈਂ। ਤੇ ਵੀਰੋ, ਚਮਕੀਲਾ ਰਾਹੀਂ ਵਿਦੇਸ਼ੀ ਏਜੰਸੀਆਂ ਸਫਲ ਹੋ ਗਈਆਂ ਵੀਰੋ, ਸਫਲ ਹੋ ਗਈਆਂ।